ਗਿਆਨ ਤੋਂ ਅੱਗੇ ਦੀ ਦੁਨੀਆ ਕੀ ਹੈ? ਸਮਝ ਤੋਂ ਅੱਗੇ ਦੀ ਦੁਨੀਆ ਕੀ ਹੈ? ਭਾਵਨਾ ਹੈ, ਭਾਵਨਾ ਹੈ। ਸੁਣਨਾ ਹੈ ਸਮਝਣ ਵਾਸਤੇ, ਮੰਨਣਾ ਹੈ ਸਮਝ ਨੂੰ ਜੀਵਨ ਦਾ ਹਿੱਸਾ ਬਣਾਉਣ ਵਾਸਤੇ। ਹੁਣ ਇਸ ਤੋਂ ਨਿਕਲ ਜਾਣਾ ਹੈ, ਫਿਰ ਜੀਵਣਾ ਹੈ। ਭਾਵਨਾ, ਭਾਵ ਹੀ ਵਿਦਤੀ ਦੇਵਾ। ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ, ਭਾਵਨਾ ਕਰਕੇ ਹੀ ਦੇਵ ਪ੍ਰਗਟ ਹੁੰਦਾ ਹੈ, ਪ੍ਰਭੂ ਪ੍ਰਗਟ ਹੁੰਦਾ ਹੈ। ਇਸ ਨੂੰ ਪਤੰਜਲੀ ਨੇ ਤਿੰਨ ਹਿੱਸਿਆਂ 'ਚ ਇੰਜ ਬਿਆਨ ਕੀਤਾ ਹੈ: ਧਾਰਨਾ, ਧਿਆਨ, ਸਮਾਧੀ। ਇਸ ਨੂੰ ਵਿਆਸ ਇੰਜ ਕਹਿੰਦੇ ਨੇ, ਸਰਵਣਨ, ਮਨਨ, ਨਿਧਿਆਸਨ। ਇਸੇ ਨੂੰ ਗੁਰੂ ਨਾਨਕ ਕਹਿੰਦੇ ਨੇ, ਸੁਣੀਏ, ਮੰਨੀਏ, ਮਨ ਕੀਤਾ ਭਾਉ। ਭਾਵਨਾ ਦੇ ਵਿੱਚ ਕੁਝ ਕਰਨਾ ਨਹੀਂ ਆਉਂਦਾ। ਪਿਆਰ ਨਿਰਵਿਚਾਰ ਅਵਸਥਾ ਹੈ, ਤੇ ਜਦ ਨਿਰਵਿਚਾਰ ਹੋ ਗਏ ਤਾਂ ਹੁਣ ਮਨ ਵੀ ਕੁਝ ਨਹੀਂ ਕਰ ਰਿਹਾ।